ਗੁਰਪ੍ਰੀਤ ਗੋਗੀ ਦਾ ਪਾਰਥਿਕ ਸਰੀਰ ਇਸ ਵਕਤ ਉਹਨਾਂ ਦੇ ਘਰ ਜਿਹੜਾ ਵਾ ਪਹੁੰਚ ਚੁੱਕਾ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਡੀਐਮਸੀ ਹਸਪੀਟਲ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਹੋਇਆ ਵਾ। ਬੀਤੀ ਰਾਤ ਉਹਨਾਂ ਦੀ ਜਿਹੜੀ ਆ ਸਿਰ ਤੇ ਗੋਲੀ ਲੱਗੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਸੀਗੀ। ਤਾਂ ਡੀਐਮਸੀ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਕੀਤਾ ਗਿਆ। ਇਸ ਵਕਤ ਪਾਰਥਿਕ ਸਰੀਰ ਜਿਹੜਾ ਉਹਨਾਂ ਦੇ ਘਰੇ ਲਿਆਂਦਾ ਗਿਆ ਵਾ। ਇਸ ਤੋਂ ਬਾਅਦ ਤਿੰਨ ਵਜੇ ਜਿਹੜਾ ਵਾ ਅੰਤਿਮ ਸੰਸਕਾਰ ਕੀਤਾ ਜਾਣਾ ਵਾ। ਘਰ ਦੇ ਵਿੱਚ ਅੰਤਿਮ ਦਰਸ਼ਨ ਕਰਾਏ ਜਾਣੇ ਨੇ, ਜੋ ਅੰਤਿਮ ਰਸਮਾਂ ਹੁੰਦੀਆਂ ਨੇ ਉਹ ਪੂਰੀਆਂ ਕੀਤੀਆਂ ਜਾਣੀਆਂ ਨੇ। ਤਾਂ ਉਸ ਤੋਂ ਬਾਅਦ ਜੋ ਅੰਤਿਮ ਸੰਸਕਾਰ ਆ ਉਹ ਕੀਤਾ ਜਾਣਾ ਵਾ। ਢਾਈ ਵਜੇ ਘਰ ਤੋਂ ਜਿਹੜੀ ਆ ਪਾਰਥਿਕ ਸਰੀਰ ਇੱਕ ਸ਼ਵ ਯਾਤਰਾ ਜਿਹੜੀ ਕੱਢੀ ਜਾਵੇਗੀ। ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ, ਇਸੇ ਐਂਬੂਲੈਂਸ ਦੇ ਵਿੱਚ ਉਹਨਾਂ ਦਾ ਪਾਰਥਿਕ ਸਰੀਰ ਹੈਗਾ ਵਾ। ਤਾਂ ਘਰ ਦੇ ਵਿੱਚ ਜੋ ਅੰਤਿਮ ਰਸਮਾਂ ਹੋਣੀਆਂ ਨੇ ਉਹ ਕੀਤੀਆਂ ਜਾਣੀਆਂ ਨੇ, ਅੰਤਿਮ ਦਰਸ਼ਨ ਜਿਹੜੇ ਨੇ ਉਹ ਕਰਾਏ ਜਾਣੇ ਨੇ। ਤਾਂ ਲੁਧਿਆਣਾ ਜੋ ਸਿਵਲ ਲਾਈਨ ਸ਼ਮਸ਼ਾਨ ਘਾਟ ਆ, ਉਸ ਜਗ੍ਹਾ ਤੇ ਅੰਤਿਮ ਸੰਸਕਾਰ ਹੋਣਾ ਵਾ। ਇੱਕ ਵਾਰ ਫੇਰ ਦੱਸ ਦਿੰਦੇ ਆ ਕਿ ਹਲਕਾ ਲੁਧਿਆਣਾ ਹਲਕਾ ਪੱਛਮੀ ਦੇ ਜੋ ਵਿਧਾਇਕ ਨੇ ਗੁਰਪ੍ਰੀਤ ਗੋਗੀ, ਬੀਤੀ ਰਾਤ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਡੀਐਮਸੀ ਹਸਪਤਾਲ ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਜੋ ਡਾਕਟਰਾਂ ਨੇ ਕੀਤਾ ਵਾ। ਤਾਂ ਹੁਣ ਇਹ ਜੋ ਉਹਨਾਂ ਦਾ ਪਾਰਥਿਕ ਸਰੀਰ ਆ, ਜੋ ਉਹਨਾਂ ਦੀ ਡੈੱਡ ਬੋਡੀ ਹੈ, ਇਸ ਵਕਤ ਘਰ ਦੇ ਵਿੱਚ ਲਿਆਂਦੀ ਗਈ ਹੈ। ਇੱਥੇ ਅੰਤਿਮ ਦਰਸ਼ਨ ਕਰਵਾਏ ਜਾਣੇ ਨੇ। ਤਾਂ ਜੋ ਅੰਤਿਮ ਰਸਮਾਂ ਵਾ ਉਹ ਪੂਰੀਆਂ ਹੋਣਗੀਆਂ। ਢਾਈ ਵਜੇ ਸ਼ਵ ਯਾਤਰਾ ਸ਼ੁਰੂ ਹੋਵੇਗੀ ਘਰ ਤੋਂ, ਤਾਂ ਤਿੰਨ ਵਜੇ ਇਹ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਉਹਨਾਂ ਦੇ ਘਰ ਦੇ ਬਾਹਰ ਜੋ ਐਂਬੂਲੈਂਸ ਦੇ ਵਿੱਚ ਉਹਨਾਂ ਦੇ ਬੋਡੀ ਜੋ ਲਿਆਂਦੀ ਗਈ ਆ। ਤਾਂ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ, ਲੁਧਿਆਣਾ ਦੇ ਲੋਕ, ਵੱਖ-ਵੱਖ ਥਾਵਾਂ ਤੋਂ ਉਹਨਾਂ ਦੇ ਰਿਸ਼ਤੇਦਾਰ ਆਏ, ਕੈਬਨਿਟ ਮੰਤਰੀ, ਵਿਧਾਇਕ ਇਸ ਵਕਤ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਹੋਏ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ। ਇਸ ਵਕਤ ਇਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਲਗਾਈ ਗਈ ਆ। ਤਾਂ ਇਹ ਵੀ ਕਿਹਾ ਗਿਆ ਕਿ ਮੁੱਖ ਮੰਤਰੀ ਪੰਜਾਬ ਜੋ ਨੇ ਉਹ ਵੀ ਥੋੜੀ ਦੇਰ ਤੱਕ ਘਰ ਪਹੁੰਚਣਗੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਗੇ।
ਸੋ ਇਹ ਭਾਵੁਕ ਤਸਵੀਰਾਂ, ਉਹਨਾਂ ਦਾ ਬੇਟਾ, ਸੋ ਜੋ ਪਰਿਵਾਰਕ ਮੈਂਬਰ ਨੇ ਉਹ ਨਾਲ ਨੇ। ਤਾਂ ਅੰਤਿਮ ਦਰਸ਼ਨ ਕਰਾਏ ਜਾਣੇ ਨੇ, ਜੋ ਰਸਮਾਂ ਹੁੰਦੀਆਂ ਨੇ ਉਹ ਘਰ ਦੇ ਵਿੱਚ ਕੀਤੀਆਂ ਜਾਣੀਆਂ ਨੇ। ਉਸ ਤੋਂ ਬਾਅਦ ਜੋ ਢਾਈ ਔਰ ਤਿੰਨ ਦੇ ਵਿੱਚ ਸ਼ਵ ਯਾਤਰਾ ਘਰ ਤੋਂ ਸ਼ੁਰੂ ਹੋਵੇਗੀ, ਤਾਂ ਤਿੰਨ ਵਜੇ ਅੰਤਿਮ ਸੰਸਕਾਰ ਸਿਵਲ ਲਾਈਨ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਵੇਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਇਹ ਪਾਰਥਿਕ ਸਰੀਰ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਚੁੱਕਿਆ ਵਾ। ਤਾਂ ਜੋ ਅੰਤਿਮ ਰਸਮਾਂ ਹੋਣੀਆਂ ਨੇ ਘਰ ਦੇ ਵਿੱਚ ਉਹ ਕੀਤੀਆਂ ਜਾਣੀਆਂ ਨੇ। ਤਾਂ ਪਰਿਵਾਰ ਇਸ ਵਕਤ ਭਾਵੁਕ ਆ, ਉਹਨਾਂ ਦੇ ਦੋਸਤ, ਉਹਨਾਂ ਦੇ ਮਿੱਤਰ, ਪਰਿਵਾਰਕ ਮੈਂਬਰ ਇਸ ਵਕਤ ਭਾਵੁਕ ਦਿਖ ਰਹੇ ਨੇ ਕਿ ਇਹ ਨਾ ਚਾਹਣ ਵਾਲਾ ਜਿਹੜਾ ਘਾਟਾ ਵਾ। ਇਹ ਤਸਵੀਰਾਂ ਜੋ ਤੁਹਾਨੂੰ ਤੁਹਾਨੂੰ ਦਿਖਾ ਰਿਹਾ ਸੀ, ਹਰ ਇੱਕ ਦੀਆਂ ਅੱਖਾਂ ਦੇ ਵਿੱਚ ਅਥਰੂ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਤੇ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਇਸ ਵਕਤ ਘਰ ਦੇ ਵਿੱਚ ਉਹਨਾਂ ਦਾ ਪਾਰਥਿਕ ਸਰੀਰ ਰੱਖਿਆ ਗਿਆ ਵਾ। ਇੱਥੇ ਦੱਸਦੇ ਨੇ ਕਿ ਬੀਤੀ ਰਾਤ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ। ਡੀਐਮਸੀ ਹਸਪਤਾਲ ਦੇ ਵਿੱਚ ਰਾਤ ਲਿਆਂਦਾ ਗਿਆ, ਤਾਂ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ। ਤਾਂ ਦੇਰ ਰਾਤ ਹੀ ਜੋ ਵਿਧਾਇਕ ਨੇ ਲੁਧਿਆਣਾ ਦੇ, ਪੰਜਾਬ ਕੈਬਨਿਟ ਮੰਤਰੀ ਜਿਹੜੇ ਨੇ, ਉਹ ਹਸਪਤਾਲ ਦੇ ਵਿੱਚ ਹੀ ਪਹੁੰਚੇ ਸੀ। ਪਰਿਵਾਰ ਦੇ ਨਾਲ ਲਗਾਤਾਰ ਦੁੱਖ ਸਾਂਝਾ ਕਰ ਰਹੇ ਸੀਗੇ।
ਦੀ ਰਾਤ ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇਹ ਇੱਕ ਐਕਸੀਡੈਂਟਲ ਹਾਦਸਾ ਵਾ। ਉਹ ਕਿਹਾ ਗਿਆ ਸੀ ਕਿ ਅਚਾਨਕ ਜਿਹੜੀ ਹੈ ਇਹ ਗੋਲੀ ਚੱਲੀ ਹੈਗੀ ਆ, ਆਪਣੀ ਜਿਹੜੀ ਲਾਇਸੈਂਸ ਪਿਸਟਲ ਸੀ ਉਸ ਨੂੰ ਸਾਫ਼ ਕਰ ਰਹੇ ਸੀ। ਇਹ ਵੀ ਪੁਲਿਸ ਵੱਲੋਂ ਕਿਹਾ ਗਿਆ ਕਿ ਆਪਣੀ ਲਾਇਸੈਂਸ ਪਿਸਟਲ ਜਿਹੜੀ ਆ ਉਹ ਸਾਫ਼ ਕਰ ਰਹੇ ਸੀ, ਉਸ ਦੌਰਾਨ ਇਹ ਹਾਦਸਾ ਹੋਇਆ। ਤੇ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ, ਹਰ ਇੱਕ ਦੀ ਅੱਖਾਂ ਦੇ ਵਿੱਚ ਹੰਝੂ ਨੇ। ਅਸ਼ੋਕ ਪਰਾਸ਼ਰ ਪੱਪੀ ਜਿਹੜੇ ਨੇ ਪਰਿਵਾਰ ਦੇ ਨਾਲ ਇਸ ਵਕਤ ਖੜੇ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਕੁਲਵੰਤ ਸਿੰਘ ਸਿੱਧੂ ਨੇ, ਮਦਨ ਲਾਲ ਬੱਗਾ ਨੇ। ਤਾਂ ਇਹ ਬੇਟਾ ਜੋ ਉਹਨਾਂ ਦਾ ਇਸ ਵਕਤ ਜੋ ਅੰਤਿਮ ਰਸਮਾਂ ਨੂੰ ਪੂਰਾ ਕੀਤਾ ਜਾ ਰਿਹਾ। ਕੁਝ ਹੀ ਦੇਰ ਬਾਅਦ ਮੁੱਖ ਮੰਤਰੀ ਪੰਜਾਬ ਜੋ ਨੇ ਉਹ ਪਹੁੰਚਣਗੇ। ਤਾਂ ਹੁਣ ਅੰਤਿਮ ਦਰਸ਼ਨ ਜਿਹੜੇ ਨੇ ਉਹ ਕਰਾਏ ਜਾ ਰਹੇ ਨੇ। ਜੋ ਹਲਕੇ ਦੇ ਲੋਕ ਨੇ ਉਹਨਾਂ ਨੂੰ ਅੰਤਿਮ ਦਰਸ਼ਨ ਕਰਾਏ ਜਾ ਰਹੇ ਨੇ। ਲੁਧਿਆਣੇ ਦੇ ਲੋਕਾਂ ਨੂੰ ਅੰਤਿਮ ਦਰਸ਼ਨ ਜੋ ਨੇ ਕਰਾਏ ਜਾ ਰਹੇ ਨੇ। ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਦਿਖਾ ਰਹੇ ਹਾਂ।
ਕੁਝ ਹੀ ਸਮੇਂ ਬਾਅਦ ਘਰ ਤੋਂ ਸ਼ਵ ਯਾਤਰਾ ਸ਼ੁਰੂ ਹੋਵੇਗੀ। ਅੰਤਿਮ ਸੰਸਕਾਰ ਜੋ ਨੇ ਕੀਤਾ ਜਾਣਾ ਵਾ ਉਸ ਦੇ ਬਾਰੇ ਜੋ ਤੁਹਾਡੇ ਨਾਲ ਅਸੀਂ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ। ਮਾੜਾ ਮੋਟਾ ਕਲੋਜ਼ ਕਰ। ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਘਰ ਤੋਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਅੰਤਿਮ ਦਰਸ਼ਨ ਜਿਹੜੇ ਨੇ ਉਹ ਹੋ ਰਹੇ ਨੇ। ਗੁਰਪ੍ਰੀਤ ਗੋਗੀ ਦਾ ਪਾਰਥਿਵ ਸਰੀਰ ਸਤ ਰੱਖਿਆ ਗਿਆ ਵਾ। ਅੰਤਿਮ ਰਸਮਾਂ ਜੋ ਪਰਿਵਾਰ ਵੱਲੋਂ ਕੀਤੀਆਂ ਜਾਣੀ ਨੇ, ਉਸ ਤੋਂ ਬਾਅਦ ਢਾਈ ਵਜੇ ਸ਼ਵ ਯਾਤਰਾ ਉਹਨਾਂ ਦੇ ਘਰ ਤੋਂ ਸ਼ੁਰੂ ਹੋਵੇਗੀ। ਸਿਵਲ ਲਾਈਨ ਜੋ ਸ਼ਮਸ਼ਾਨ ਘਾਟ, ਉੱਥੇ ਅੰਤਿਮ ਸੰਸਕਾਰ ਕੀਤਾ ਜਾਣਾ ਵਾ। ਤਾਂ ਇਹ ਲੁਧਿਆਣਾ ਤੋਂ ਤੁਹਾਨੂੰ ਅਸੀਂ ਜੋ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ।
ਸ਼ਰਧਾਂਜਲੀ ਜਿਹੜੇ ਨੇ ਘਰ ਦੇ ਵਿੱਚ ਦਿੱਤੀ ਜਾ ਰਹੀ ਹੈ। ਵੱਖ-ਵੱਖ ਸਮਾਜ ਸੇਵੀ ਜੋ ਲੋਕ ਨੇ ਉਹ ਪਹੁੰਚੇ ਨੇ ਇਸ ਵਕਤ ਘਰ ਦੇ ਵਿੱਚ। ਵਿਧਾਇਕ ਨੇ, ਐਕਸ ਵਿਧਾਇਕ ਉਹ ਵੀ ਪਹੁੰਚੇ ਨੇ। ਤਾਂ ਹਰ ਇੱਕ ਸ਼ਖਸ ਜਿਹੜਾ ਵਾ ਅੱਜ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਿਹਾ ਵਾ। ਭਾਰਤ ਭੂਸ਼ਣ ਆਸ਼ੂ, ਸੁਰਿੰਦਰ ਡਾਵਰ, ਹਾਲਾਂਕਿ ਰਵਨੀਤ ਸਿੰਘ ਬਿੱਟੂ ਵੱਲੋਂ ਵੀ ਇਸ ਉੱਤੇ ਟਵੀਟ ਵੀ ਕੀਤਾ ਗਿਆ ਵਾ, ਸ਼ਰਧਾਂਜਲੀ ਦਿੱਤੀ ਗਈ ਆ। ਤਾਂ ਵੱਡੀ ਸੰਖਿਆ ਦੇ ਵਿੱਚ ਜੋ ਪੰਜਾਬ ਦੇ ਲੋਕ ਨੇ, ਲੁਧਿਆਣੇ ਦੇ ਲੋਕ ਨੇ ਜਾਂ ਹਲਕੇ ਦੇ ਲੋਕ ਨੇ, ਉਹ ਘਰ ਦੇ ਵਿੱਚ ਪਹੁੰਚੇ ਨੇ। ਪਰਿਵਾਰ ਦਾ ਇਸ ਵਕਤ ਰੋ ਰੋ ਕੇ ਬੁਰਾ ਹਾਲ ਆ। ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ। ਉਹਨਾਂ ਦੀ ਬੇਟੀ ਆ, ਉਹਨਾਂ ਦਾ ਬੇਟਾ ਵਾ, ਤੇ ਧਰਮ ਪਤਨੀ ਜਿਹੜੇ ਨੇ ਉਹਨਾਂ ਦੇ ਵਿਧਾਇਕ ਗੋਗੀ, ਜਿਨ੍ਹਾਂ ਨੇ ਬੀਤੀ ਰਾਤ ਜਿਹੜਾ ਵਾ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਤ ਹੋ ਗਈ ਸੀਗੀ। ਦੱਸਿਆ ਜਾ ਰਿਹਾ ਕਿ ਬੇਟੀ ਜੋ ਹੈ ਉਹਨਾਂ ਦੀ ਅੰਬਾਲਾ ਦੇ ਵਿੱਚ ਡਾਕਟਰੀ ਦੀ ਪੜ੍ਹਾਈ ਕਰ ਰਹੀ ਆ, ਉਹ ਵੀ ਸਵੇਰ ਤੜਕੇ ਜਿਹੜੇ ਨੇ ਘਰ ਦੇ ਵਿੱਚ ਪਹੁੰਚੇ ਨੇ। ਤਾਂ ਹਰ ਇੱਕ ਦੀ ਅੱਖਾਂ ਦੇ ਵਿੱਚ ਹੰਝੂ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ, ਉਹਨਾਂ ਦਾ ਬੇਟਾ ਤੁਸੀਂ ਦੇਖ ਸਕਦੇ ਹੋ। ਹਰ ਇੱਕ ਦੀ ਅੱਖਾਂ ਦੇ ਵਿੱਚ ਇਹ ਹੰਝੂ ਨਜ਼ਰ ਆ ਰਹੇ ਨੇ। ਤਾਂ ਰੋ ਰੋ ਕੇ ਬੁਰਾ ਹਾਲ ਆ। ਤਾਂ ਅੰਤਿਮ ਵਿਦਾਈ ਜਿਹੜੀ ਆ ਉਹ ਹੋ ਰਹੀ ਆ। ਕੁਝ ਰਸਮਾਂ ਜਿਹੜੀਆਂ ਹੁਣ ਘਰ ਦੇ ਵਿੱਚ ਹੋਣੀਆਂ ਨੇ। ਕੁਝ ਦੇਰ ਦੇ ਵਿੱਚ ਪੰਜਾਬ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਉਹ ਵੀ ਘਰ ਦੇ ਵਿੱਚ ਪਹੁੰਚਣਗੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਗੇ। ਉਸ ਤੋਂ ਬਾਅਦ ਸ਼ਵ ਯਾਤਰਾ ਜੋ ਹੈ ਉਹ ਘਰ ਤੋਂ ਸ਼ੁਰੂ ਹੋਵੇਗੀ।
ਤਾਂ ਇਸੇ ਤਰ੍ਹਾਂ ਤੁਹਾਡੇ ਨਾਲ ਅਸੀਂ ਇਹ ਤਸਵੀਰਾਂ ਜਿਹੜੀਆਂ ਵਾ ਸਾਂਝੀਆਂ ਕਰਦੇ ਰਵਾਂਗੇ। ਕਾਕੇ ਹਲਾ।
ਇੱਕ ਚੰਗੇ ਇਨਸਾਨ ਵਜੋਂ ਵੀ ਅਸੀਂ ਉਹਨਾਂ ਨੂੰ ਜਾਣਦੇ ਸੀ। ਅੱਧੀ ਰਾਤ ਵੀ ਜੇਕਰ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਕੰਮ ਕਹਿੰਦਾ ਸੀ ਜਾਂ ਫੋਨ ਕਰਦਾ ਸੀ, ਤਾਂ ਉਹ ਉਸ ਚੀਜ਼ ਨੂੰ ਸਮਝਦੇ ਸਨ ਤੇ ਉਸ ਗੱਲ ਨੂੰ ਪੂਰਾ ਵੀ ਕਰਦੇ ਸਨ। ਤੇ ਅਜਿਹੇ ਵਿੱਚ ਹੋਰ ਵੀ ਜਿਹੜੇ ਨੇ ਆਪਣੀ